ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਦੁੱਖਾਂ ਦੀ ਰਾਤ ਲਮੇਰੀ, ਲੇਖਿਕਾ ਕਰਮਜੀਤ ਕੌਰ ਰਾਣਾ ਜੀ। ਪਹਿਲਾ ਭਾਗ ਤੁਸੀਂ ਸੁਣਿਆ, ਉਮੀਦ ਹੈ ਤੁਹਾਨੂੰ ਉਹ ਪਸੰਦ ਆਇਆ ਹੋਵੇਗਾ ਅਤੇ ਅੱਜ ਦੂਜਾ ਭਾਗ ਵੀ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਜਿੱਥੇ ਬਿੰਦਰ ਕਲੀਨਿੰਗ ਕਰਦੀ ਸੀ, ਉੱਥੇ ਹੀ ਇੱਕ ਬਹੁਤ ਵਧੀਆ ਪਰਿਵਾਰ ਸੀ, ਜਿਨ੍ਹਾਂ ਦੀ ਕੁੜੀ ਬਿੰਦਰ ਦੀ ਭੈਣ ਬਣੀ ਸੀ। ਉਹਦੇ ਸਾਰੇ ਘਰ ਦੇ ਵੀ ਬਿੰਦਰ ਨੂੰ ਆਪਣੀ ਧੀ ਵਾਂਗੂ ਹੀ ਸਮਝਦੇ ਸਨ। ਬਿੰਦਰ ਕਿਸੇ ਨਾ ਕਿਸੇ ਤਰ੍ਹਾਂ ਡਿੱਗਦੇ ਢਹਿੰਦੇ ਉਹਨਾਂ ਦੇ ਘਰ ਪਹੁੰਚ ਗਈ। ਉਹ ਬਿੰਦਰ ਨੂੰ ਦੇਖ ਕੇ ਬਹੁਤ ਹੈਰਾਨ ਹੋਏ ਤੇ ਕੀ ਵਿਚਾਰੀ ਟੁੱਟੇ ਗੋਡੇ ਨਾਲ ਕਿੰਨੀ ਮੁਸ਼ਕਲ ਘਰ ਤੱਕ ਪਹੁੰਚੀ। ਫਿਰ ਉਹਨਾਂ ਨੇ ਬਿੰਦਰ ਨੂੰ ਆਪਣੇ ਘਰ ਰੱਖਿਆ ਤੇ ਉਹਦਾ ਇਲਾਜ ਕਰਵਾਇਆ, ਜਦ ਤੱਕ ਉਹ ਚੱਲ ਫਿਰ ਨਹੀਂ ਸਕੀ। ਇੱਥੇ ਨਾਨਕਿਆਂ ਨਾਲੋਂ ਤਾਂ ਬੇਗਾਨੇ ਹੀ ਚੰਗੇ ਨਿਕਲੇ, ਜਿਨ੍ਹਾਂ ਨੇ ਬਿੰਦਰ ਨੂੰ ਸੰਭਾਲਿਆ। ਬਿੰਦਰ ਥੋੜ੍ਹੀ ਤੁਰਨ ਲੱਗੀ ਤੇ ਹੌਲੀ-ਹੌਲੀ ਉਹਨੇ ਆਪਣੇ ਕਲੀਨਿਕ ਤੇ ਜਾਣਾ ਸ਼ੁਰੂ ਕਰ ਦਿੱਤਾ। ਉਹ ਰਹਿੰਦੀ ਉਹਨਾਂ ਦੇ ਘਰ ਹੀ ਸੀ। ਫਿਰ ਬਿੰਦਰ ਨੇ ਥੋੜ੍ਹੇ ਜਿਹੇ ਪੈਸੇ ਜਮ੍ਹਾਂ ਕਰਕੇ ਸ਼ਹਿਰ ਦੇ ਵਿੱਚ ਇੱਕ ਕਮਰਾ ਕਿਰਾਏ ਤੇ ਲੈ ਲਿਆ। ਉਸ ਕਮਰੇ ਵਿੱਚ ਇੱਕ ਫੋਲਡਿੰਗ ਬੈੱਡ ਤੇ ਵਿਚਾਰੀ ਨੇ ਇੱਕ ਖੇਸ ਉੱਪਰ ਲੈਣ ਨੂੰ ਲੈ ਲਿਆ, ਇੱਕ ਸਟੋਵ, ਦੋ ਚਾਰ ਭਾਂਡੇ ਰੋਟੀ ਬਣਾਉਣ ਵਾਸਤੇ ਰੱਖੇ। ਇੱਕ ਦਿਨ ਉਹ ਪਿੰਡ ਗਈ ਬੱਚਿਆਂ ਨੂੰ ਮਿਲਣ ਵਾਸਤੇ। ਵੱਡੇ ਦੋਨੋਂ ਬੱਚੇ ਪੜ੍ਹ ਰਹੇ ਸੀ, ਉਹਨਾਂ ਦੇ ਪੇਪਰ ਚੱਲ ਰਹੇ ਸੀ। ਉਹ ਛੋਟੇ ਦੋਨੇ ਬੱਚਿਆਂ ਨੂੰ ਨਾਲ ਲੈ ਆਈ। ਬਿੰਦਰ ਨੇ ਮੀਤ ਨੂੰ ਕਿਹਾ, ਮੀਤ ਬਿੰਦਰ ਦਾ ਵੱਡਾ ਮੁੰਡਾ ਸੀ, ਬੇਟਾ ਤੁਸੀਂ ਪੇਪਰ ਦੇ ਕੇ ਦੋਵੇਂ ਭੈਣ ਭਰਾ ਫਿਰ ਮੈਂ ਤੁਹਾਨੂੰ ਲੈ ਜਾਵਾਂਗੀ ਆ ਕੇ, ਉੱਥੇ ਸਕੂਲ ਲਾ ਦੇਵਾਂਗੀ। ਬਿੰਦਰ ਉੱਥੇ ਦੋਨੇ ਬੱਚੇ ਛੋਟੇ ਲੈ ਕੇ ਭਰੀਆਂ ਅੱਖਾਂ ਨਾਲ ਵੱਡਿਆਂ ਨੂੰ ਪਿੰਡ ਛੱਡ ਕੇ ਸ਼ਹਿਰ ਆ ਗਈ। ਬਿੰਦਰ ਦੀ ਵੱਡੀ ਨਨਾਣ ਇੱਕ ਦਿਨ ਪਿੰਡ ਆਈ। ਉਹ ਬਹੁਤ ਚਲਾਕ ਔਰਤ ਸੀ। ਉਸਨੇ ਬਿੰਦਰ ਦੇ ਘਰ ਵਾਲੇ ਨਾਲ ਮਿਲ ਕੇ ਇੱਕ ਸਕੀਮ ਬਣਾਈ ਕਿ ਜੇ ਬਿੰਦਰ ਬੱਚਿਆਂ ਨੂੰ ਲੈ ਗਈ ਉੱਥੇ ਫਿਰ ਕਦੀ ਵਾਪਸ ਨਹੀਂ ਆਵੇਗੀ, ਕਿਉਂ ਨਾ ਆਪਾਂ ਉਹ ਦੋਵੇਂ ਬੱਚੇ ਵੀ ਚੁੱਕ ਲਈਏ। ਬਿੰਦਰ ਦੇ ਵੱਡੇ ਬੇਟੇ ਨੂੰ ਕਮਰੇ ਦਾ ਪਤਾ ਸੀ ਜਿੱਥੇ ਬਿੰਦਰ ਰਹਿੰਦੀ ਸੀ। ਉਹ ਬੱਚਾ ਸੀ, ਉਸਨੇ ਉਸਦਾ ਸਹਾਰਾ ਲਿਆ, ਉਸ ਨੂੰ ਆਪਣੀਆਂ ਗੱਲਾਂ ਵਿੱਚ ਫਸਾ ਕੇ ਸ਼ਹਿਰ ਲੈ ਗਏ। ਆਪ ਪਿੱਛੇ ਹੀ ਖੜ੍ਹ ਗਏ ਦੋਨੇ ਭੈਣ ਭਰਾ ਤੇ ਮੀਤ ਨੂੰ ਕਮਰੇ 'ਚ ਭੇਜਿਆ ਬੱਚਿਆਂ ਨੂੰ ਲੈਣ ਵਾਸਤੇ। ਮੀਤ ਜਦੋਂ ਗਿਆ ਤਾਂ ਉਸਨੇ ਬੱਚਿਆਂ ਨੂੰ ਲੈ ਕੇ ਜਾਣ ਦੀ ਗੱਲ ਕੀਤੀ, ਪਰ ਜੋ ਮਾਲਕ ਮਕਾਨ ਸੀ ਉਹ ਬਹੁਤ ਚੰਗੇ ਸੀ। ਉਹਨਾਂ ਨੇ ਮੀਤ ਨੂੰ ਬੱਚਿਆਂ ਨੂੰ ਲੈ ਕੇ ਜਾਣ ਦਾ ਕਾਰਨ ਪੁੱਛਿਆ, ਕਿਉਂਕਿ ਬਿੰਦਰ ਦੀ ਸਾਰੀ ਕਹਾਣੀ ਉਹਨਾਂ ਨੂੰ ਪਤਾ ਸੀ। ਪਰ ਮੀਤ ਦੇ ਭੂਆ ਤੇ ਪਾਪਾ ਨੇ ਪਹਿਲਾਂ ਹੀ ਸਾਰਾ ਕੁਝ ਮੀਤ ਨੂੰ ਸਿਖਾ ਕੇ ਭੇਜਿਆ ਸੀ।
ਮਾਲਕ ਮਕਾਨ ਮੀਤ ਨੂੰ ਕਿਉਂ ਲੈ ਕੇ ਜਾਣਾ ਚਾਹੁੰਦਾ ਇਹਨਾਂ ਨੂੰ ਪਿੰਡ? ਤੇਰੀ ਮੰਮੀ ਤਾਂ ਕਹਿ ਰਹੀ ਸੀ ਕਿ ਤੂੰ ਤੇ ਤੇਰੀ ਭੈਣ ਵੀ ਇੱਥੇ ਆਓਗੇ ਪੇਪਰਾਂ ਤੋਂ ਬਾਅਦ। ਆਂਟੀ, ਮੰਮੀ ਕੋਲੋਂ ਇੱਕ ਮਰੀਜ਼ ਮਰ ਗਿਆ, ਉਹ ਪਿੰਡ ਆ ਗਏ ਤੇ ਉਹਨਾਂ ਕਿਹਾ ਕਿ ਬੱਚੇ ਲੈ ਆ। ਪਰ ਬਿੰਦਰ ਆਪ ਕਿਉਂ ਨਹੀਂ ਆਈ ਬੱਚਿਆਂ ਨੂੰ ਲੈਣ? ਤੈਨੂੰ ਕਿਉਂ ਭੇਜਿਆ ਬੱਚੇ ਨੂੰ ਲੈਣ ਵਾਸਤੇ? ਆਂਟੀ, ਮਰੀਜ਼ ਮਰਨ ਕਰਕੇ ਉਹ ਸਿੱਧੇ ਪਿੰਡ ਆ ਗਏ ਤੇ ਉਹਨਾਂ ਨੇ ਮੈਨੂੰ ਭੇਜ ਦਿੱਤਾ। ਚੱਲ ਠੀਕ ਹੈ, ਲੈ ਜਾ, ਮੈਂ ਇਹਨਾਂ ਨੂੰ ਤਿਆਰ ਕਰ ਦਿੰਦੀ ਹਾਂ। ਮਾਲਕ ਮਕਾਨ ਨੇ ਬੱਚਿਆਂ ਦੇ ਕੱਪੜੇ ਬੈਗ 'ਚ ਪਾ ਕੇ ਉਹਨਾਂ ਨੂੰ ਤਿਆਰ ਕਰ ਦਿੱਤਾ ਤੇ ਮੀਤ ਦੋਨੋਂ ਬੱਚਿਆਂ ਨੂੰ ਲੈ ਗਿਆ। ਮੀਤ ਵੱਡਾ ਸੀ, ਉਸ ਤੋਂ ਛੋਟੀ ਉਸਦੀ ਭੈਣ ਸੀ ਕੰਮੀ। ਜਦੋਂ ਕੰਮੀ ਨੇ ਦੋਨੇ ਭੈਣ ਭਰਾਵਾਂ ਨੂੰ ਉੱਥੇ ਦੇਖਿਆ ਤਾਂ ਹੈਰਾਨ ਹੋ ਗਈ। ਉਸਨੇ ਪੁੱਛਿਆ, ਤੁਸੀਂ ਕਿਉਂ ਆਏ ਹੋ ਤੇ ਕਿਸ ਨਾਲ ਆਏ ਹੋ? ਜਦੋਂ ਦੋਨੇ ਭੈਣ ਭਰਾਵਾਂ ਨੇ ਦੱਸਿਆ ਕਿ ਵੀਰਾ ਲੈ ਕੇ ਆਇਆ, ਮੰਮੀ ਕੋਲੋਂ ਮਰੀਜ਼ ਮਰ ਗਿਆ, ਤਾਂ ਕੰਮੀ ਸਾਰੀ ਗੱਲ ਸਮਝ ਗਈ ਕਿ ਧੋਖੇ ਨਾਲ ਲੈ ਕੇ ਆਏ ਨੇ ਬੱਚੇ। ਬੱਚੇ ਫਿਰ ਪੁੱਛਣ ਲੱਗੇ, ਮੰਮੀ ਕਿੱਥੇ ਹੈ? ਕੰਮੀ ਨੇ ਛੋਟੇ ਭੈਣ ਭਰਾਵਾਂ ਨੂੰ ਸਮਝਾਇਆ ਕਿ ਮੰਮੀ ਨਹੀਂ ਆਏ ਤੇ ਸ਼ਾਇਦ ਉਹ ਆਉਣ ਵੀ ਨਾ, ਤੁਹਾਨੂੰ ਇਹ ਧੋਖੇ ਨਾਲ ਲੈ ਕੇ ਆਇਆ ਹੈ। ਉਹ ਦੋਵੇਂ ਇਹ ਗੱਲ ਸੁਣ ਕੇ ਰੋਣ ਲੱਗ ਪਏ। ਕੰਮੀ ਨੇ ਉਹਨਾਂ ਨੂੰ ਚੁੱਪ ਕਰਾਇਆ ਅਤੇ ਉਹਨਾਂ ਨੂੰ ਵਾਅਦਾ ਕੀਤਾ ਕਿ ਮੈਂ ਤੁਹਾਨੂੰ ਮੰਮੀ ਕੋਲ ਜ਼ਰੂਰ ਲੈ ਕੇ ਜਾਊਂਗੀ। ਕੰਮੀ ਛੋਟੀ ਸੀ ਤੇ ਚੌਥੀ ਕਲਾਸ ਵਿੱਚ ਪੜ੍ਹਦੀ ਸੀ ਉਦੋਂ, ਪਰ ਵਿਚਾਰੀ ਦੇ ਮੋਢਿਆਂ ਤੇ ਘਰ ਦੀ ਸਾਰੀ ਜ਼ਿੰਮੇਵਾਰੀ ਆ ਗਈ ਸੀ। ਉਸਨੇ ਸਕੂਲ ਜਾਣਾ ਤਾਂ ਘਰ ਦਾ ਆ ਕੇ ਰੋਟੀ ਟੁੱਕ ਵੀ ਕਰਨਾ। ਕੰਮੀ ਨੇ ਜੋ ਪੈਸੇ ਸਬਜ਼ੀ ਲਿਆਉਣ ਲਈ ਉਸ ਨੂੰ ਮਿਲਦੇ ਸੀ, ਉਹਨਾਂ ਪੈਸਿਆਂ 'ਚੋਂ ਰੋਜ਼ ਥੋੜ੍ਹੇ-ਥੋੜ੍ਹੇ ਪੈਸੇ ਬਚਾਉਣੇ ਸ਼ੁਰੂ ਕੀਤੇ ਤਾਂ ਕਿ ਕਿਰਾਏ ਜੋਗੇ ਪੈਸੇ ਹੋ ਜਾਣ, ਉਹ ਆਪਣੇ ਭੈਣ ਭਰਾਵਾਂ ਨੂੰ ਪਾਪਾ ਤੋਂ ਚੋਰੀ ਲੈ ਕੇ ਮੰਮੀ ਕੋਲ ਚਲੀ ਜਾਵੇ। ਥੋੜ੍ਹੇ ਪੈਸੇ ਕਿਰਾਏ ਜੋਗਰੇ ਜਦੋਂ ਜਮ੍ਹਾਂ ਹੋ ਗਏ, ਕੰਮੀ ਨੇ ਦੋ ਥੈਲਿਆਂ ਵਿੱਚ ਕੱਪੜੇ ਪਾ ਲਏ। ਉਸਨੇ ਮੰਮੀ ਕੋਲ ਜਾਣ ਬਾਰੇ ਵੱਡੇ ਭਰਾ ਨੂੰ ਵੀ ਨਾ ਦੱਸਿਆ। ਉਸ ਨੂੰ ਡਰ ਸੀ ਕਿ ਇਹ ਪਾਪਾ ਨੂੰ ਦੱਸ ਦੇਊਗਾ। ਜਦੋਂ ਵੱਡਾ ਭਰਾ ਅਤੇ ਪਾਪਾ ਘਰ ਨਹੀਂ ਸੀ ਤਾਂ ਦੋਨੋਂ ਛੋਟੇ ਭੈਣ ਭਰਾਵਾਂ ਨੂੰ ਨਾਲ ਲੈ ਕੇ ਪਿੰਡ ਦੇ ਬਾਹਰ-ਬਾਹਰ ਜਾ ਕੇ ਬੱਸ ਚੜ੍ਹੀ ਤੇ ਬੱਚਿਆਂ ਨੂੰ ਲੈ ਕੇ ਮੰਮੀ ਦੇ ਕਮਰੇ ਵਿੱਚ ਸ਼ਹਿਰ ਪਹੁੰਚ ਗਈ। ਬਿੰਦਰ ਉਸ ਟਾਈਮ ਡਿਊਟੀ ਤੇ ਸੀ। ਮਕਾਨ ਮਾਲਕ, ਸ਼ੁਕਰ ਹੈ ਤੁਸੀਂ ਆ ਗਏ, ਤੁਹਾਡੀ ਮੰਮੀ ਅੱਜ ਬਹੁਤ ਦਿਨਾਂ ਬਾਅਦ ਕੰਮ ਤੇ ਗਈ ਹੈ। ਉਹ ਉਸ ਦਿਨ ਦੀ ਬਿਮਾਰ ਪਈ ਹੈ ਜਦੋਂ ਬੱਚੇ ਲੈ ਕੇ ਗਏ ਸੀ। ਹੁਣ ਤੁਸੀਂ ਦੱਸ ਕੇ ਆਏ ਹੋ? ਨਹੀਂ ਆਂਟੀ, ਅਸੀਂ ਤਾਂ ਚੋਰੀ ਆਏ ਹਾਂ ਪਾਪਾ ਤੋਂ। ਜੇ ਪਾਪਾ ਨੂੰ ਪਤਾ ਲੱਗ ਜਾਂਦਾ ਤਾਂ ਉਹਨਾਂ ਨੇ ਆਉਣ ਨਹੀਂ ਸੀ ਦੇਣਾ। ਉਹ ਕਹਿੰਦੇ ਸੀ ਬੱਚੇ ਨਹੀਂ ਜਾਣਗੇ ਤੇ ਬਿੰਦਰ ਵੀ ਆਪੇ ਵਾਪਸ ਆ ਜਾਊਗੀ।
ਮਕਾਨ ਮਾਲਕ, ਬਹੁਤ ਵਧੀਆ ਕੀਤਾ ਤੂੰ ਇਹਨਾਂ ਨੂੰ ਲੈ ਕੇ ਜਦੋਂ ਇੱਥੇ ਆ ਗਈ। ਤੇਰੀ ਮੰਮੀ ਬਹੁਤ ਰੋਂਦੀ ਸੀ ਤੁਹਾਡੇ ਬਿਨਾਂ। ਜਦੋਂ ਸ਼ਾਮਾਂ ਪਈਆਂ, ਬਿੰਦਰ ਦੇ ਆਉਣ ਦਾ ਟਾਈਮ ਹੋ ਗਿਆ ਤਾਂ ਬੱਚੇ ਬਹੁਤ ਖੁਸ਼ ਸੀ ਤੇ ਧਿਆਨ ਰੱਖ ਰਹੇ ਸੀ ਕਿ ਜਦੋਂ ਮੰਮੀ ਆਊ ਤੇ ਅਸੀਂ ਲੁਕ ਜਾਵਾਂਗੇ। ਜਦੋਂ ਹੀ ਬਿੰਦਰ ਆਉਂਦੀ ਦਿਸੀ ਉਹਨਾਂ ਨੂੰ, ਉਹ ਕਮਰੇ 'ਚ ਵੜ ਕੇ ਲੁਕ ਗਏ। ਜਦੋਂ ਬਿੰਦਰ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਤਾਂ ਤਿੰਨੋਂ ਬੱਚੇ ਮੰਜੇ ਤੇ ਬੈਠੇ ਦੇਖੇ ਤਾਂ ਖੁਸ਼ੀ ਨਾਲ ਪਾਗਲ ਹੋ ਗਈ। ਉਹਨਾਂ ਨੂੰ ਗਲ ਨਾਲ ਲਾ ਲਿਆ ਤੇ ਰੋਣ ਲੱਗ ਪਈ। ਬਿੰਦਰ, ਤੁਸੀਂ ਕਿਸ ਨਾਲ ਆਏ ਹੋ? ਮੈਂ ਲੈ ਕੇ ਆਈ ਹਾਂ ਮੰਮੀ, ਤੇ ਪਾਪਾ ਤੋਂ ਚੋਰੀ ਲੈ ਕੇ ਆਈ ਹਾਂ, ਮੈਂ ਦੱਸ ਕੇ ਨਹੀਂ ਆਈ। ਪਾਪਾ ਕਹਿੰਦੇ ਸੀ ਤੁਸੀਂ ਇੱਥੇ ਰਹੋਗੇ ਤਾਂ ਬਿੰਦਰ ਆਪੇ ਤੁਹਾਡੇ ਕੋਲ ਆ ਜਾਊਗੀ। ਬਿੰਦਰ, ਤੇ ਮੀਤ ਕਿੱਥੇ ਹੈ, ਉਹ ਨਹੀਂ ਆਇਆ? ਨਹੀਂ ਮੰਮੀ ਜੀ, ਅਸੀਂ ਮੀਤ ਨੂੰ ਨਹੀਂ ਦੱਸਿਆ ਕਿਉਂਕਿ ਉਸਨੇ ਪਾਪਾ ਨੂੰ ਦੱਸ ਦੇਣਾ ਸੀ। ਬਿੰਦਰ, ਚਲੋ ਕੋਈ ਗੱਲ ਨਹੀਂ, ਮੈਂ ਰੋਟੀ ਬਣਾਉਣੀ ਆ ਤੇ ਸਾਰੇ ਰੋਟੀ ਖਾਂਦੇ ਆ। ਬਿੰਦਰ ਨੇ ਖਾਣਾ ਤਿਆਰ ਕੀਤਾ। ਚਲੋ ਬੱਚਿਓ, ਹੱਥ ਧੋ ਲਓ, ਖਾਣਾ ਖਾਈਏ। ਓਕੇ ਮੰਮੀ, ਹੁਣੇ ਧੋ ਕੇ ਆਏ। ਬਿੰਦਰ ਨੇ ਖਾਣਾ ਪਾਇਆ ਪਲੇਟਾਂ ਵਿੱਚ ਤੇ ਬੱਚਿਆਂ ਨੂੰ ਦਿੱਤਾ। ਪਰ ਕਿਤੇ ਨਾ ਕਿਤੇ ਬਿੰਦਰ ਨੂੰ ਮੀਤ ਯਾਦ ਆ ਰਿਹਾ ਸੀ ਕਿ ਉਹ ਵੀ ਕੋਲ ਹੁੰਦਾ, ਉਹ ਕਿਉਂ ਨਹੀਂ ਆਇਆ। ਬਿੰਦਰ ਨੇ ਤੇ ਬੱਚਿਆਂ ਨੇ ਖਾਣਾ ਖਾਧਾ ਤੇ ਮੰਜੇ ਤੇ ਸਾਰੇ ਪੈ ਗਏ। ਬਿੰਦਰ ਕੋਲ ਇੱਕੋ ਹੀ ਮੰਜਾ ਸੀ ਫੋਲਡਿੰਗ। ਤਿੰਨੇ ਬੱਚੇ ਤੇ ਬਿੰਦਰ ਉਸ ਮੰਜੇ ਤੇ ਇਕੱਠੇ ਹੀ ਪੈ ਗਏ। ਮੀਤ ਪਿੰਡ ਰਹਿ ਗਿਆ ਸੀ। ਮੀਤ ਨੂੰ ਕਿਤੇ ਨਾ ਕਿਤੇ ਮੰਮੀ ਕੋਲੋਂ ਡਰ ਲੱਗਦਾ ਸੀ ਕਿ ਉਹ ਬੱਚਿਆਂ ਨੂੰ ਨਾਲ ਲੈ ਕੇ ਗਿਆ ਝੂਠ ਬੋਲ ਕੇ। ਮੀਤ ਨੂੰ ਉਸਦੀ ਭੂਆ ਲੈ ਗਈ ਆਪਣੇ ਕੋਲ। ਉਹਨੇ ਮੀਤ ਨੂੰ ਉੱਥੇ ਸਕੂਲ ਪਾ ਦਿੱਤਾ। ਪਾਲੀ ਦੀ ਭੂਆ ਦਾ ਮੁੰਡਾ ਸ਼ਹਿਰ ਬਿੰਦਰ ਨੂੰ ਮਿਲਣ ਆਇਆ। ਉਸਨੇ ਬਿੰਦਰ ਨੂੰ ਕਿਹਾ, ਭਾਬੀ ਜੀ, ਬਿੱਟੀ ਨੂੰ ਮੈਂ ਲੈ ਜਾਂਦਾ ਹਾਂ ਆਪਣੇ ਨਾਲ ਤੇ ਮੈਂ ਉੱਥੇ ਹੀ ਸਕੂਲ ਪਾ ਦੇਵਾਂਗਾ ਆਪਣੇ ਬੱਚਿਆਂ ਦੇ ਨਾਲ। ਨਹੀਂ ਵੀਰ ਜੀ, ਮੈਂ ਆਪਣੇ ਕੋਲ ਹੀ ਰੱਖਾਂਗੀ ਬੱਚਿਆਂ ਨੂੰ, ਇੱਥੇ ਹੀ ਸਕੂਲ ਪਾ ਦੇਵਾਂਗੀ। ਭਗਤ ਜੋ ਬਿੰਦਰ ਦਾ ਦਿਓਰ ਲੱਗਦਾ ਸੀ, ਨਹੀਂ ਭਾਬੀ ਜੀ, ਬਿੱਟੀ ਨੂੰ ਮੈਂ ਲੈ ਜਾਵਾਂਗਾ, ਤੁਸੀਂ ਦੋ ਬੱਚੇ ਪੜ੍ਹਾ ਲਓ, ਬਹੁਤ ਹੈ, ਇਹਨੂੰ ਮੈਂ ਉੱਥੇ ਸਕੂਲ ਪਾ ਦੇਵਾਂਗਾ। ਠੀਕ ਹੈ ਵੀਰ ਜੀ, ਜੇ ਤੁਸੀਂ ਇੰਨਾ ਕਹਿੰਦੇ ਹੋ ਤਾਂ ਲੈ ਜਾਓ। ਇਸੇ ਤਰ੍ਹਾਂ ਭਗਤ ਬਿੱਟੀ ਨੂੰ ਆਪਣੇ ਨਾਲ ਲੈ ਗਿਆ ਅਤੇ ਆਪਣੇ ਪਿੰਡ ਦੇ ਉਸਨੇ ਉੱਥੇ ਲਿਜਾ ਕੇ ਆਪਣੇ ਪਿੰਡ ਦੇ ਸਕੂਲ ਵਿੱਚ ਪੜ੍ਹਨ ਲਾ ਦਿੱਤਾ। ਬਿੰਦਰ ਤੇ ਉਹਦਾ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਏ। ਵੱਡਾ ਮੁੰਡਾ ਮੀਤ, ਉਹਨੂੰ ਭੂਆ ਲੈ ਗਈ। ਬਿੱਟੀ ਨੂੰ ਉਸਦੇ ਚਾਚਾ ਭਗਤ ਲੈ ਗਿਆ। ਕੰਮੀ ਤੇ ਬਿੰਦਰ ਛੋਟਾ ਮੁੰਡਾ ਚਰਨ, ਉਹ ਬਿੰਦਰ ਕੋਲ ਰਹਿ ਗਏ।
ਪਾਲੀ ਪਿੰਡ ਇਕੱਲਾ ਰਹਿ ਗਿਆ। ਬਸ ਸਾਰਾ ਦਿਨ ਨਸ਼ੇ ਕਰਦਾ ਤੇ ਇੱਧਰ ਉੱਧਰ ਘੁੰਮਦਾ ਰਹਿੰਦਾ। ਹੋਰ ਕੋਈ ਕੰਮ ਨਹੀਂ ਸੀ ਉਸਨੂੰ। ਬਿੰਦਰ ਨੇ ਦੋਨੇ ਬੱਚੇ ਕੰਮੀ ਤੇ ਚਰਨ ਨੂੰ ਸਕੂਲ ਪਾ ਦਿੱਤਾ। ਬਿੰਦਰ ਨੇ ਰੋਜ਼ ਸਾਈਕਲ ਤੇ ਆਪਣੀ ਕਲੀਨਿਕ ਤੇ ਜਾਣਾ ਤੇ ਵਾਪਸ ਆਉਣਾ। ਬਿੰਦਰ ਨੂੰ ਬਿੱਟੀ ਦੀ ਤੇ ਕੋਈ ਫਿਕਰ ਨਹੀਂ ਸੀ, ਕਿਉਂਕਿ ਉਹ ਵਧੀਆ ਸੀ, ਭਗਤ ਕੋਲ ਸੀ। ਉਹ ਸਾਰਾ ਪਰਿਵਾਰ ਬਹੁਤ ਚੰਗਾ ਸੀ ਤੇ ਉਹਨਾਂ ਨੇ ਉਸ ਨੂੰ ਆਪਣੀ ਧੀ ਵਾਂਗ ਰੱਖਿਆ ਹੋਇਆ ਸੀ। ਬਿੰਦਰ ਬਹੁਤ ਮਿਹਨਤ ਕਰਦੀ ਤੇ ਦੋ ਡਿਊਟੀਆਂ ਕਰਦੀ ਤੇ ਹੌਲੀ-ਹੌਲੀ ਆਪਣਾ ਮਕਾਨ ਵੀ ਬਣਾ ਲਿਆ ਅਤੇ ਸਾਰਾ ਸਮਾਨ ਵੀ ਬਣਾਉਣ ਲੱਗ ਪਈ। ਬੱਚਿਆਂ ਨੂੰ ਗਰਮੀ ਦੀਆਂ ਛੁੱਟੀਆਂ ਹੋ ਗਈਆਂ। ਬਿੱਟੀ ਵੀ ਆ ਗਈ, ਪਰ ਮੀਤ ਨਾ ਆਇਆ, ਕਿਉਂਕਿ ਉਹਨੂੰ ਮਾਂ ਕੋਲੋਂ ਸ਼ਰਮਿੰਦਗੀ ਸੀ ਕਿ ਮੈਂ ਬੱਚਿਆਂ ਨੂੰ ਲੈ ਗਿਆ ਬਿਨਾਂ ਦੱਸੇ। ਇੱਕ ਦਿਨ ਮੀਤ ਦੀ ਭੂਆ ਦਾ ਮੁੰਡਾ ਆਇਆ ਬਿੰਦਰ ਕੋਲ ਤੇ ਉਸਨੇ ਦੱਸਿਆ ਕਿ ਮੀਤ ਠੀਕ ਨਹੀਂ ਹੈ, ਉੱਥੇ ਉਸ ਨਾਲ ਵਿਵਹਾਰ ਵੀ ਠੀਕ ਨਹੀਂ ਕੀਤਾ ਜਾਂਦਾ ਸਾਡੇ ਪਰਿਵਾਰ ਵੱਲੋਂ। ਉਸ ਨੂੰ ਬੇਹੀਆਂ ਰੋਟੀਆਂ ਦਿੱਤੀਆਂ ਜਾਂਦੀਆਂ, ਸਾਰਾ ਦਿਨ ਮੱਝਾਂ ਚਾਰਨ ਵਾਸਤੇ ਭੇਜਿਆ ਜਾਂਦਾ ਹੈ। ਇਹ ਸੁਣ ਕੇ ਬਿੰਦਰ ਨੂੰ ਬਹੁਤ ਦੁੱਖ ਹੋਇਆ। ਉਸਨੇ ਕਿਹਾ, ਪੁੱਤ ਕਪੁੱਤ ਹੋ ਸਕਦੇ ਹਨ, ਪਰ ਮਾਪੇ ਕੁਮਾਪੇ ਨਹੀਂ ਹੋ ਸਕਦੇ। ਉਸ ਨੂੰ ਮੇਰੇ ਕੋਲ ਛੱਡ ਜਾਈਂ। ਉਸਨੇ ਕਿਹਾ, ਠੀਕ ਹੈ ਮਾਮੀ ਜੀ, ਮੈਂ ਇੱਕ ਦੋ ਦਿਨਾਂ ਵਿੱਚ ਮੀਤ ਨੂੰ ਤੁਹਾਡੇ ਕੋਲ ਛੱਡ ਜਾਊਂਗਾ। ਮੀਤ ਨੂੰ ਉਹ 2 ਦਿਨ ਬਾਅਦ ਛੱਡ ਗਏ ਤੇ ਮੀਤ ਨੂੰ ਕਾਫੀ ਪ੍ਰੋਬਲਮ ਆਈ ਹੋਈ ਸੀ ਸਕਿਨ ਦੀ। ਫਿਰ ਬਿੰਦਰ ਨੇ ਉਸ ਦਾ ਇਲਾਜ ਕਰਵਾਇਆ ਤੇ ਉਸ ਨੂੰ ਵੀ ਇੱਥੇ ਆਪਣੇ ਕੋਲ ਹੀ ਸਕੂਲ 'ਚ ਲਾ ਲਿਆ। ਤਿੰਨੋਂ ਬੱਚੇ ਇੱਥੇ ਬਿੰਦਰ ਕੋਲ ਸਕੂਲ ਜਾਣ ਲੱਗ ਪਏ ਤੇ ਵਧੀਆ ਖੁਸ਼ ਰਹਿਣ ਲੱਗ ਪਏ। ਬੱਚੇ ਵੀ ਆਪਣੀ ਮਾਂ ਦੇ ਕੋਲ, ਸਾਰਿਆਂ ਨੇ ਕਦੀ ਬਿੱਟੀ ਕੋਲ ਜਾਣਾ ਤੇ ਕਦੇ ਬਿੱਟੀ ਨੂੰ ਮਿਲ ਕੇ ਆਉਣਾ ਤੇ ਕਦੇ ਛੁੱਟੀਆਂ ਹੋਈਆਂ ਤਾਂ ਬਿੱਟੀ ਨੂੰ ਇੱਥੇ ਬਿੰਦਰ ਨੇ ਲੈ ਆਉਣਾ। ਇਵੇਂ ਹੀ ਹੌਲੀ-ਹੌਲੀ 2 ਸਾਲ ਲੰਘ ਗਏ। ਫਿਰ ਇੱਕ ਦਿਨ ਅਚਾਨਕ ਬਿੰਦਰ ਨੂੰ ਇੱਕ ਕਾਲ ਆਈ ਤੇ ਦੱਸਿਆ ਕਿ ਤੁਹਾਡਾ ਦਿਓਰ ਭਗਤ ਕਚਹਿਰੀ ਵਿੱਚ ਕਿਸੇ ਨੇ ਮਾਰ ਦਿੱਤਾ ਹੈ ਗੋਲੀਆਂ ਮਾਰ ਕੇ। ਬਿੰਦਰ ਜਲਦੀ ਜਲਦੀ ਨਾਲ ਉੱਥੇ ਗਈ ਤੇ ਜਾ ਕੇ ਦੇਖਿਆ ਕਿ ਦਿਓਰ ਮਰਿਆ ਪਿਆ ਸੀ, ਉਹਨੂੰ ਕਈ ਗੋਲੀਆਂ ਮਾਰ ਗਿਆ ਕੋਈ। ਫਿਰ ਭਗਤ ਦੀ ਮੌਤ ਤੋਂ ਬਾਅਦ ਬਿੰਦਰ ਨੇ ਬਿੱਟੀ ਨੂੰ ਵੀ ਕੋਲ ਲੈ ਆਂਦਾ ਤੇ ਇੱਥੇ ਆਪਣੇ ਕੋਲ ਹੀ ਉਸ ਨੂੰ ਵੀ ਸਕੂਲ ਪਾ ਦਿੱਤਾ। ਚਾਰ ਬੱਚੇ ਪੜ੍ਹਦੇ ਸੀ, ਇਸ ਲਈ ਬਿੰਦਰ ਦੀ ਕਮਾਈ ਨਾਲ ਘਰ ਦਾ ਖਰਚ ਪੂਰਾ ਨਹੀਂ ਸੀ ਹੁੰਦਾ। ਫਿਰ ਮੀਤ ਨੂੰ ਬਿੰਦਰ ਨੇ ਕੰਮ ਤੇ ਲਵਾ ਦਿੱਤਾ ਤਾਂ ਕਿ ਬਿੰਦਰ ਦੀ ਥੋੜ੍ਹੀ ਹੈਲਪ ਹੋ ਜਾਇਆ ਕਰੂਗੀ। ਮੀਤ ਕੰਮ ਵੀ ਕਰਦਾ ਤੇ ਪੜ੍ਹਦਾ ਵੀ ਨਾਲ ਨਾਲ। ਮੀਤ ਨੇ ਦਿਨੇ ਸਕੂਲ ਜਾਣਾ ਤੇ ਸ਼ਾਮ ਨੂੰ ਕੰਮ ਤੇ ਜਾਣਾ। ਕੰਮੀ ਤੇ ਚਰਨ ਨੇ ਘਰ ਦੇ ਕੰਮ ਵੀ ਕਰਨੇ ਤੇ ਪੜ੍ਹਨ ਵੀ ਜਾਣਾ।
ਕੰਮੀ ਤੇ ਘਰ ਦੇ ਕੰਮਾਂ ਦੀ ਜ਼ਿੰਮੇਵਾਰੀ ਜ਼ਿਆਦਾ ਸੀ, ਕਿਉਂਕਿ ਉਹ ਵੱਡੀ ਸੀ। ਇਸ ਤਰ੍ਹਾਂ ਹੀ ਟਾਈਮ ਬੀਤਦਾ ਗਿਆ। ਮੀਤ ਨੇ ਜਦੋਂ 10ਵੀਂ ਕਲਾਸ ਪਾਸ ਕਰ ਲਈ ਤਾਂ ਬਿੰਦਰ ਨੇ ਇੱਕ ਕਲੀਨਿਕ ਹੋਰ ਨੇੜੇ ਦੇ ਪਿੰਡ ਖੋਲ੍ਹ ਲਈ। ਮੀਤ ਵੀ ਕਾਫੀ ਕੁਝ ਜਾਣਦਾ ਸੀ। ਬਿੰਦਰ ਦੇ ਨਾਲ ਬੈਠਣ ਕਰਕੇ ਮੀਤ ਉੱਥੇ ਬੈਠਣ ਲੱਗ ਪਿਆ। ਪਿੰਡ ਵਾਲੀ ਕਲੀਨਿਕ ਤੇ ਬਿੰਦਰ ਨੇ ਵੀ ਆਪਣਾ ਨਰਸਿੰਗ ਹੋਮ ਖੋਲ੍ਹ ਲਿਆ। ਬਿੰਦਰ ਨੇ ਦਿਨ ਰਾਤ ਕਰਕੇ ਆਪਣਾ ਘਰ ਵੀ ਬਣਾ ਲਿਆ। ਜਦੋਂ ਵੀ ਕਦੀ ਪਿੰਡੋਂ ਮੀਤ ਹੁਣ ਦਾਦਾ ਦੀ ਨਾਲ ਆਉਂਦਾ ਤਾਂ ਬਿੰਦਰ ਨੇ ਉਹਨਾਂ ਦੀ ਆਇਆਂ ਦੀ ਪੂਰੀ ਇੱਜ਼ਤ ਕਰਨੀ, ਪਰ ਉਹਨਾਂ ਇੱਥੇ ਬੈਠ ਕੇ ਵੀ ਫਿਰ ਮੀਤ ਦੇ ਚਾਚੇ ਬਾਰੇ ਸੋਚਣਾ ਤੇ ਕਹਿਣਾ, "ਬਿੰਦਰ, ਤੁਸੀਂ ਤੇ ਆਹ ਵੀ ਬਣਾ ਲਿਆ, ਉਹਨਾਂ ਦਾ ਤਾਂ ਅਜੇ ਨਹੀਂ ਬਣਿਆ।" ਹਾਲਾਂਕਿ ਸਾਰੀ ਜ਼ਮੀਨ ਵੀ ਉਹਨਾਂ ਕੋਲ ਸੀ ਤੇ ਬਿੰਦਰ ਦਾ ਸਹੁਰਾ ਪੈਨਸ਼ਨ ਵੀ ਉਹਨਾਂ ਨੂੰ ਹੀ ਦਿੰਦਾ ਸੀ। ਬਿੰਦਰ ਦੀ ਤੇ ਕਈ ਕਿਸੇ ਨੇ 1 ਰੁਪਏ ਦੀ ਮਦਦ ਨਹੀਂ ਕੀਤੀ। ਮੀਤ ਜਿੱਥੇ ਕਲੀਨਿਕ ਤੇ ਜਾਂਦਾ ਸੀ, ਉਦੋਂ ਖਾੜਕੂਵਾਦ ਦਾ ਬਹੁਤ ਜ਼ੋਰ ਸੀ। ਉੱਥੇ ਉਹਦੇ ਕੋਲ ਲੰਘਦੇ ਆਉਂਦੇ ਮੁੰਡੇ ਆ ਜਾਂਦੇ ਤੇ ਮੀਤ ਦਾ ਵੀ ਰੁਝਾਨ ਉਹਨਾਂ ਵੱਲ ਵੱਧਦਾ ਜਾਂਦਾ ਸੀ। ਉਹਨੇ ਕਈ ਵਾਰੀ ਘਰ ਆ ਕੇ ਕਹਿਣਾ, "ਮੰਮੀ, ਤੁਸੀਂ ਇੱਕ ਪੁੱਤ ਕੌਮ ਦੇ ਲੇਖੇ ਲਾ ਦਿਓ, ਮੈਂ ਚਲੇ ਜਾਵਾਂ ਉਹਨਾਂ ਨਾਲ।" ਬਿੰਦਰ ਕਹਿੰਦੀ, "ਨਹੀਂ, ਤੂੰ ਕਿਤੇ ਨਹੀਂ ਜਾਏਂਗਾ, ਮੈਂ ਤੁਹਾਨੂੰ ਇਸ ਕਰਕੇ ਪਾਲ ਕੇ ਇੰਨਾ ਵੱਡਾ ਨਹੀਂ ਕੀਤਾ।" ਪਰ ਮੀਤ ਦੀਆਂ ਏਦਾਂ ਦੀਆਂ ਗੱਲਾਂ ਸੁਣ ਕੇ ਬਿੰਦਰ ਅੰਦਰੋਂ ਅੰਦਰੀ ਡਰ ਗਈ ਤੇ ਉਸਨੇ ਮੀਤ ਨੂੰ ਬਾਹਰ ਭੇਜਣ ਦਾ ਮਨ ਬਣਾ ਲਿਆ। ਬਿੰਦਰ ਨੇ ਕੋਈ ਏਜੰਟ ਲੱਭਿਆ, ਉਸ ਨੂੰ ਪੈਸੇ ਦਿੱਤੇ ਤੇ ਮੀਤ ਨੂੰ ਬਾਹਰ ਭੇਜ ਦਿੱਤਾ। ਮੀਤ ਡੌਂਕੀ ਰਾਹੀਂ ਬਾਹਰ ਆਇਆ। 6 ਮਹੀਨਿਆਂ 'ਚ ਉਹ ਗ੍ਰੀਸ ਪਹੁੰਚਿਆ। ਇੱਥੇ ਮੀਤ ਨੂੰ ਕੰਮਕਾਰ ਮਿਲ ਗਿਆ ਤੇ ਉਸਨੇ ਦੂਜੇ ਤੀਜੇ ਮਹੀਨੇ ਬਿੰਦਰ ਨੂੰ ਪੈਸੇ ਭੇਜਣੇ ਸ਼ੁਰੂ ਕਰ ਦਿੱਤੇ। ਜਦੋਂ ਮੀਤ ਬਾਹਰ ਆਇਆ, ਉਦੋਂ ਕੰਮੀ 9ਵੀਂ ਜਮਾਤ ਵਿੱਚ ਸੀ। ਉਧਰੋਂ ਪਾਲੀ ਦੀ ਭੂਆ ਦਾ ਮੁੰਡਾ, ਜਿਨ੍ਹਾਂ ਕੋਲ ਬਿੱਟੀ ਰਹਿੰਦੀ ਸੀ, ਉਹ ਇੱਕ ਤਾਂ ਮਾਰ ਦਿੱਤਾ ਸੀ ਕਿਸੇ ਨੇ ਦੁਸ਼ਮਣੀ 'ਚ ਤੇ ਦੂਜਾ ਪਿੰਡੋਂ ਭੱਜਿਆ ਹੋਇਆ ਸੀ। ਦੁਸ਼ਮਣੀ ਕਰਕੇ ਉਹਨਾਂ ਨੇ ਇੱਥੇ ਆ ਕੇ ਬਿੰਦਰ ਕੋਲ ਰਹਿਣਾ ਸ਼ੁਰੂ ਕਰ ਦਿੱਤਾ। ਫਿਰ ਬਿੰਦਰ ਨੇ ਉਹਨਾਂ ਨੂੰ ਆਪਣੇ ਤੋਂ ਦੂਜੀ ਗਲੀ 'ਚ ਘਰ ਕਿਰਾਏ ਤੇ ਲੈ ਦਿੱਤਾ, ਪਰ ਉਹ ਦੋਵੇਂ ਜੀਅ ਜ਼ਿਆਦਾ ਟਾਈਮ ਇੱਧਰ ਹੀ ਰਹਿੰਦੇ। ਬਿੰਦਰ ਦੇ ਘਰ ਤੇ ਬਿੰਦਰ ਦੇ ਦਿਓਰ ਨੂੰ ਕਦੀ ਕੋਈ ਮਿਲਣ ਆਉਂਦਾ ਤੇ ਕਦੇ ਕੋਈ ਮਿਲਣ ਆਉਂਦਾ। ਇਸੇ ਤਰ੍ਹਾਂ ਹੀ ਇੱਥੇ ਲੋਕ ਆਉਂਦੇ ਜਾਂਦੇ ਰਹਿੰਦੇ, ਜੋ ਕਿ ਬਿੰਦਰ ਨੂੰ ਚੰਗਾ ਨਹੀਂ ਲੱਗਦਾ ਸੀ, ਪਰ ਉਹਨਾਂ ਦਾ ਅਹਿਸਾਨ ਹੋਣ ਕਰਕੇ ਬਿੰਦਰ ਕੁਝ ਕਹਿ ਨਹੀਂ ਸਕਦੀ ਸੀ। ਬਿੰਦਰ ਤੇ ਸਾਰਾ ਦਿਨ ਡਿਊਟੀ ਕਰਦੀ ਸੀ ਤੇ ਦੋਨੋਂ ਕੁੜੀਆਂ ਤੇ ਛੋਟਾ ਮੁੰਡਾ ਚਰਨ ਹੀ ਘਰ ਰਹਿੰਦੇ ਸਨ। ਬਿੰਦਰ ਦੇ ਦਿਓਰ ਨੂੰ ਮਿਲਣ ਇੱਕ ਮੁੰਡਾ ਜੀਤ ਅਕਸਰ ਆਇਆ ਕਰਦਾ ਸੀ। ਉਸ ਨੂੰ ਕੰਮੀ ਬਹੁਤ ਪਸੰਦ ਸੀ। ਉਹ ਕੰਮੀ ਨੂੰ ਲਾਈਕ ਕਰਦਾ ਸੀ। ਕੰਮੀ ਉਦੋਂ ਅਜੇ 9ਵੀਂ ਜਮਾਤ ਵਿੱਚ ਪੜ੍ਹਦੀ ਸੀ। ਉਹ ਕੰਮੀ ਤੋਂ 10 ਸਾਲ ਵੱਡਾ ਸੀ।
ਉਸ ਨੇ ਇਹ ਗੱਲ ਦਾ ਇਜ਼ਹਾਰ ਕੰਮੀ ਅੱਗੇ ਕਰ ਦਿੱਤਾ। ਕੰਮੀ ਨੇ ਇਸ ਗੱਲ ਦੀ ਸ਼ਿਕਾਇਤ ਆਪਣੇ ਚਾਚਾ ਜੀ ਨੂੰ ਕੀਤੀ, ਪਰ ਉਸ ਦਾ ਕੋਈ ਖਾਸ ਹੁੰਗਾਰਾ ਅੱਗੋਂ ਨਾ ਮਿਲਿਆ। ਉਹ ਮੁੰਡਾ ਵਧੀਆ ਸੀ, ਸੁਭਾਅ ਵੀ ਚੰਗਾ ਸੀ। ਉਸ ਨੇ ਬਿੰਦਰ ਨੂੰ ਸਾਫ਼ ਹੀ ਪੁੱਛ ਲਿਆ ਕਿ ਮੈਂ ਕੰਮੀ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ, ਪਰ ਬਿੰਦਰ ਨਾ ਮੰਨੀ, ਕਿਉਂਕਿ ਉਹਨੂੰ ਪਤਾ ਸੀ ਕਿ ਇਹ ਖਾੜਕੂਆਂ ਵਿੱਚ ਹੈ। ਬਸ ਇਸੇ ਤਰ੍ਹਾਂ ਹੀ ਕਈ ਚਿਰ ਰੌਲਾ ਪੈਂਦਾ ਰਿਹਾ ਇਸ ਗੱਲ ਨੂੰ ਲੈ ਕੇ। ਉਹਨਾਂ ਨੇ ਬਿੰਦਰ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਕਈ ਕੁਝ ਕੀਤਾ। ਅਖੀਰ ਬਿੰਦਰ ਨੂੰ ਵਿਆਹ ਵਾਸਤੇ ਰਾਜ਼ੀ ਹੋਣਾ ਪਿਆ ਤੇ ਬਿੰਦਰ ਨੇ ਉਸ ਮੁੰਡੇ ਅੱਗੇ ਇਹ ਸ਼ਰਤ ਰੱਖੀ ਕਿ ਤੂੰ ਵਿਆਹ ਤੋਂ ਬਾਅਦ ਬਾਹਰ ਚਲਾ ਜਾਵੇਂਗਾ ਤਾਂ ਵਿਆਹ ਕਰਾਂਗੀ। ਮੁੰਡੇ ਨੇ ਸ਼ਰਤ ਮੰਨ ਲਈ ਤੇ ਬਿੰਦਰ ਨੇ ਕੰਮੀ ਦਾ ਵਿਆਹ ਜੀਤ ਨਾਲ ਕਰ ਦਿੱਤਾ। ਬਿੰਦਰ ਨੇ ਕੰਮੀ ਦਾ ਵਿਆਹ ਕਰਕੇ ਸੁੱਖ ਦਾ ਸਾਹ ਲਿਆ ਹੀ ਸੀ ਕਿ 1.5 ਮਹੀਨੇ ਬਾਅਦ ਹੀ ਜੀਤ ਬਾਹਰ ਜਾਣ ਲੱਗਾ ਫੜਿਆ ਗਿਆ। ਬਿੰਦਰ ਦੇ ਸਿਰ ਤੇ ਫਿਰ ਮੁਸੀਬਤਾਂ ਦਾ ਪਹਾੜ ਟੁੱਟ ਪਿਆ। ਉਹ ਕਦੀ ਕੁੜੀ ਨੂੰ ਦੇਖਣ ਜਾਂਦੀ ਤੇ ਕਦੀ ਘਰ ਆਉਂਦੀ। ਇਸ ਤਰ੍ਹਾਂ ਸਮਾਂ ਬੀਤਦਾ ਗਿਆ ਤੇ ਕੰਮੀ ਦੇ ਘਰ ਇੱਕ ਪੁੱਤ ਨੇ ਜਨਮ ਲਿਆ। ਬੱਚੇ ਕਰਕੇ ਸਾਰੇ ਹੀ ਬਹੁਤ ਖੁਸ਼ ਹੋਏ। ਦੋਵਾਂ ਪਰਿਵਾਰਾਂ ਵਿੱਚ ਪਹਿਲਾ ਬੱਚਾ ਸੀ। ਬਹੁਤ ਹੀ ਪਿਆਰ ਉਸ ਬੱਚੇ ਨੂੰ ਮਿਲਿਆ। ਬਿੰਦਰ ਦਾ ਵੱਡਾ ਮੁੰਡਾ ਮੀਤ ਵੀ, ਉਹ ਵੀ ਗ੍ਰੀਸ ਤੋਂ ਡਿਪੋਰਟ ਹੋ ਕੇ 3 ਸਾਲ ਬਾਅਦ ਵਾਪਸ ਆ ਗਿਆ। ਉਸ ਨੇ ਇੱਥੇ ਆ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਬਿੰਦਰ ਨੇ ਰਿਸ਼ਤਾ ਦੇਖ ਕੇ ਉਸ ਦਾ ਵਿਆਹ ਕਰ ਲਿਆ। 5.5 ਸਾਲ ਕੰਮੀ ਕਦੀ ਪੇਕੇ ਤੇ ਕਦੇ ਸਹੁਰੇ, ਬਸ ਏਦਾਂ ਹੀ ਟਾਈਮ ਪਾਸ ਕਰਦੀ ਰਹੀ। ਜੀਤ 5.5 ਸਾਲ ਬਾਅਦ ਛੁੱਟ ਕੇ ਆਇਆ। ਫਿਰ ਕੰਮੀ ਆਪਣੇ ਸਹੁਰੇ ਘਰ ਗਈ। ਬਿੰਦਰ ਦੀ ਛੋਟੀ ਕੁੜੀ ਪੜ੍ਹ ਕੇ ਕੋਰਸ ਕਰ ਰਹੀ ਸੀ। ਛੋਟਾ ਮੁੰਡਾ ਚਰਨ ਵੀ ਅਜੇ ਪੜ੍ਹ ਰਿਹਾ ਸੀ। ਬਿੰਦਰ ਨੇ ਹਸਪੀਟਲ ਹੋਰ ਵੱਡਾ ਖੋਲ੍ਹ ਲਿਆ ਸੀ ਤੇ ਉਸ ਦਾ ਕੰਮਕਾਰ ਬਹੁਤ ਵਧੀਆ ਚੱਲ ਰਿਹਾ ਸੀ। ਮੀਤ ਦੇ ਘਰ ਵੀ ਇੱਕ ਪੁੱਤਰ ਨੇ ਜਨਮ ਲਿਆ। ਬਿੰਦਰ ਬਹੁਤ ਖੁਸ਼ ਸੀ, ਕਿਉਂਕਿ ਦੋਹਤਾ ਅਤੇ ਪੋਤਾ ਦੋਵੇਂ ਉਸ ਕੋਲ ਸਨ। ਬਿੰਦਰ ਨੇ ਪੋਤੇ ਹੋਏ ਤੋਂ ਖੂਬ ਜਸ਼ਨ ਮਨਾਏ ਤੇ ਪਾਰਟੀ ਕੀਤੀ। ਹੁਣ ਸਾਰਾ ਕੁਝ ਠੀਕ ਸੀ ਘਰ ਦੇ ਵਿੱਚ, ਕਿਉਂਕਿ ਮੀਤ ਦਾ ਵੀ ਵਿਆਹ ਹੋ ਗਿਆ ਸੀ, ਬੇਟਾ ਹੋ ਗਿਆ ਸੀ। ਕੰਮੀ ਦਾ ਘਰ ਵਾਲਾ ਜੀਤ ਵੀ ਆ ਗਿਆ ਤੇ ਉਸ ਦਾ ਬੇਟਾ ਵੀ ਸੀ ਇੱਕ। ਹੁਣ ਸਾਰੇ ਬਹੁਤ ਖੁਸ਼ ਸਨ। ਇਸ ਕਹਾਣੀ ਦਾ ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਇੱਥੋਂ ਤੱਕ ਤੁਹਾਨੂੰ ਕਹਾਣੀ ਇਹ ਕਿਵੇਂ ਲੱਗੀ, ਲਾਈਕ ਸ਼ੇਅਰ ਕਰਕੇ ਦੱਸਣਾ।